ਮਿਤੀ 16/8/24 ਨੂੰ ਪਿੰਡ ਸੇਲਕੀਆਣਾ ਵਿੱਚ ਜੋ ਪੰਜ ਨੌਜਵਾਨਾਂ ਵੱਲੋਂ ਜਾ ਕੇ ਹੂਟਿੰਗ ਕੀਤੀ ਗਈ ਸੀ, ਜਿਨ੍ਹਾਂ ਦਾ ਪਿੱਛਾ ਕਰਨ ਲੱਗੇ ਪਿੰਡ ਵਾਸੀ, ਜਿਸ ਵਿੱਚ ਸਿੰਦਰਪਾਲ son of Hansraj ਅਤੇ ਪ੍ਰਦੀਪ ਦੀਪੂ son of Sohan Lal ਅਤੇ ਇਸ ਦਾ ਭਰਾ ਸੁਖਵਿੰਦਰ ਸੁਮਨ ਜੋ ਇੰਜਰਡ ਹੋਏ ਸਨ, ਜਿਸ ਤੇ ਅਸੀਂ ਸੁਖਵਿੰਦਰ ਸੁਮਨ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਸੀ 229 ਨੰਬਰ, ਮਿਤੀ 17/8/24, ਅੰਡਰ ਸੈਕਸ਼ਨ 109, 118 ਪਾਰਟ 1, 190, 191 ਪਾਰਟ 3, ਜਿਸ ਵਿੱਚ ਅਸੀਂ ਹੁਣ ਤੱਕ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਵਿੱਚ ਕਰਨ ਕੁਮਾਰ, ਵਿਸ਼ਾਲ ਅਤੇ ਸਾਹਿਲ ਵਾਸੀ ਗੰਨਾ ਪਿੰਡ ਅਤੇ ਦੋ ਇਹਨਾਂ ਦੇ ਸਾਥੀ ਜਿਹੜੇ ਆ ਉਹ ਫਰਾਰ ਆ, ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਿਆ।
ਠੀਕ ਹੈ ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮਾ ਹੈ ਜਿਹੜਾ ਸਰ ਕੋਈ?
ਨਹੀਂ, ਇਹ ਪਹਿਲਾ ਮੁਕੱਦਮਾ ਦਰਜ ਹੋਇਆ ਇਹਨਾਂ ਦੇ ਖਿਲਾਫ। ਇਹ ਤਿੰਨੇ ਅਜੇ ਨੌਜਵਾਨ ਨੇ, 19 ਤੋਂ 20 21 ਸਾਲ ਦੀ ਏਜ ਹੈ ਇਹਨਾਂ ਦੀ, ਜੋ ਇਹ ਗੈਂਗਵਾਰ ਲੜਾਈ ਵਿੱਚ ਪਹਿਲੀ ਵਾਰੀ ਗਏ ਆ।
ਕੀ ਰੰਜਿਸ਼ ਸਰ ਇਹਨਾਂ ਦਾ ਕੀ ਸੀ ਪਤਾ ਲੱਗਾ ਕੁਛ?
ਰੰਜਿਸ਼ ਇਹਨਾਂ ਦੀ ਜੋ ਇਹ ਕਿਸੇ ਹੋਰ ਨੌਜਵਾਨ ਨੂੰ, ਜਿਸ ਦਾ ਨਾਮ ਦੀਪੀ ਮਾਹਲਪੁਰ ਦਾ, ਜੋ ਇਹ ਸੇਲਕੀਆਣੇ ਪਿੰਡ ਵਿੱਚ ਆ ਕੇ ਵਸਿਆ ਹੋਇਆ, ਉਸ ਨਾਲ ਇਹਨਾਂ ਦੀ ਰੰਜਿਸ਼ ਸੀ। ਉਹਨੂੰ ਸੱਟਾਂ ਮਾਰਨ ਗਿਆ ਸੀ, ਲੇਕਿਨ ਉਹ ਘਰ ਨਹੀਂ ਮਿਲਿਆ। ਉਸ ਤੋਂ ਬਾਅਦ ਇਹ ਵਾਪਸ ਆ ਰਹੇ ਸੀ ਤਾਂ ਇਹਨਾਂ ਨੂੰ ਪਿੰਡ ਵਾਸੀਆਂ ਨੇ ਵੈਸੇ ਪੁੱਛਿਆ ਸੀ ਕਿ ਤੁਸੀਂ ਕਿਉਂ ਸ਼ੱਕੀ ਹਾਲਤ ਵਿੱਚ ਫਿਰਦੇ ਆ, ਤੇ ਇਹਨਾਂ ਉਹਨਾਂ ਦੇ ਨਾਲ ਤਕਰਾਰ ਹੋਣ ਤੇ ਉਹਨਾਂ ਦੇ ਸੱਟਾਂ ਮਾਰ ਕੇ ਉਹਨਾਂ ਨੂੰ ਜ਼ਖਮੀ ਕਰਤਾ।